ਮੰਜੇ ਬਾਣ ਦੇ ਫਰਾਟੇ ਅੱਗੇ ਸਾਰੇ ਟੱਬਰ ਦੇ ਜੀਅ ਸੌਂਦੇ ਸੀ। ਲੈਣ ਦੇਣ ਦਾ ਕੋਈ ਨਾ ਹੁੰਦਾ ਪੰਗਾ ਸੀ। ਯਾਰੋ, ਸਮਾਂ ਉਹੀ ਬੜਾ ਚੰਗਾ ਸੀ। ਦੋਸਤੋ, ਸਮਾਂ ਹੀ ਉਹੀ ਬੜਾ ਚੰਗਾ ਸੀ। ਪਰ ਅੱਜ, ਅੱਜ ਆਪਣੇ ਆਪਣੇ ਦੇ ਵੈਰੀ, ਦੋਸਤ ਮਿੱਤਰ ਦਗਾਬਾਜ਼, ਧੋਖੇਬਾਜ਼। ਕਹਿੰਦੇ ਜਿਹੜਾ ਘਰ ਦੇਖਿਆ ਨਹੀਂ ਉਹੀ ਉਹ ਚੰਗਾ। ਜਦੋਂ ਬੰਦੇ ਤੇ ਗਰੀਬੀ ਹੁੰਦੀ ਹੈ, ਉਦੋਂ ਮਿੱਤਰ ਦੋਸਤਾਂ ਤੋਂ ਲੈ ਕੇ, ਰਿਸ਼ਤੇਦਾਰਾਂ ਤੋਂ ਲੈ ਕੇ ਭੈਣ ਭਾਈ ਸਾਰੇ ਅਰਦਾਸ ਬੇਨਤੀਆਂ ਕਰਦੇ ਨੇ ਕਿ ਸਾਡੇ ਦੋਸਤ ਨੂੰ, ਸਾਡੇ ਭਰਾ ਨੂੰ, ਸਾਡੇ ਵੀਰ ਨੂੰ ਕਿਤੇ ਵਧੀਆ ਜਗ੍ਹਾ ਸੈਟਿੰਗ ਹੋ ਜੇ ਤੇ ਤਰੱਕੀਆਂ ਬਖਸ਼ੇ। ਤੇ ਜਦੋਂ ਤਰੱਕੀਆਂ ਮਿਲ ਜਾਂਦੀਆਂ ਨੇ, ਸਾਰੇ ਵੈਰੀ, ਭੈਣ ਭਾਈ ਵੀ, ਮਿੱਤਰ ਦੋਸਤ ਵੀ, ਆਂਢ ਗੁਆਂਢੀ ਵੀ। ਇਹ ਸਮਾਂ ਅੱਜ ਦਾ ਹੈ। ਪਰ ਦੋਸਤੋ, ਜਾਣਾ ਇੱਥੋਂ ਕੁਛ ਨਹੀਂ ਹੈ, ਸਭ ਇੱਥੇ ਹੀ ਰਹਿ ਜਾਣਾ। ਸਾਰਿਆਂ ਨੂੰ ਪਤਾ, ਸਾਰੇ ਜਾਣਦੇ ਨੇ, ਭਲੀ ਭਾਂਤੀ ਜਾਣਦੇ ਨੇ ਸਾਰੇ, ਹਰ ਇੱਕ ਬੰਦੇ ਨੂੰ ਪਤਾ ਹੈ, ਗਿਆਨ ਹੈ। ਪਰ ਉਹ ਚੀਜ਼ ਦਾ ਗਿਆਨ ਹੁੰਦੇ ਵੀ ਫਿਰ ਵੀ ਨਫ਼ਰਤ, ਬੈਰ, ਵਿਰੋਧ, ਚੁਗਲੀਆਂ, ਖੱਬਾ ਸੱਜਾ, ਚਾਰ ਸੌ ਵੀਹ, ਇੱਕ ਦੋ ਕਾ ਚਾਰ ਕਿਉਂ ਕਰਦੇ ਨੇ, ਸਾਰਾ ਕੁਝ ਜਾਣਦੇ ਹੋਏ ਵੀ? ਆਹ ਦੋ ਗੱਲਾਂ ਉਹਨਾਂ ਬਾਰੇ ਕਹਿਣੀਆਂ ਚਾਹੂੰਗਾ ਜਿਹੜੇ ਯਾਰ ਮਿੱਤਰ, ਖਾਸ ਕਰਕੇ ਜਿਗਰੀ ਦੋਸਤ, ਅੰਦਰੋਂ ਕੁਝ ਹੋਰ, ਬਾਹਰ ਤੋਂ ਕੁਝ ਹੋਰ। ਪਰ ਜੇ ਕੁਝ ਗਿਣੇ ਚੁਣੇ ਹੈਗੇ ਨੇ, ਉਹਨਾਂ ਦੀ ਬਦੌਲਤ ਇਹ ਧਰਤੀ ਟਿਕੀ ਹੈ। ਜਿੱਦਣ ਸਾਰੇ ਹੀ ਇੱਕੋ ਜਿਹੇ ਜਿਹੇ ਹੋ ਗਏ, ਗਰਕ ਹੋ ਜਾਣਾ ਸਾਰਾ ਕੁਝ। ਸੋ ਉਹਨਾਂ ਵਾਸਤੇ ਜੋ ਗਦਾਰੀਆਂ ਕਰਦੇ ਨੇ।
ਹੋ ਕਈ ਕਰਤੇ ਬਲੌਕ ਮੇਰੇ ਹਾਣੀਓ, ਜੋ ਅੰਦਰੋਂ ਸੀ ਖਾਰ ਰੱਖਦੇ। ਹੋ ਕਹਿੰਦੇ ਯਾਰਾਂ ਦੋਸਤਾਂ ਤੋਂ ਬਿਨਾਂ ਮਿੱਤਰੋ ਚੱਲਦੇ ਨਾ ਕੰਮ ਜੱਗ ਦੇ। ਕੁਝ ਛਾਨਣੀ ਮੈਂ ਪਾ ਕੇ ਛਾਣ ਦੇਣੇ ਨੇ, ਜੋ ਕਰਦੇ ਹੁਣ ਵੀ ਗਦਾਰੀਆਂ। ਬਸ ਸੱਚੇ ਰੱਬ ਨਾਲ Jass ਬਾਈ ਨੇ ਉਹ ਲਾ ਲੀਆਂ ਨੇ ਹੁਣ ਯਾਰੀਆਂ। ਉਸ ਮਾਲਕ ਦੇ ਨਾਮ ਨਾਲ Jass ਬਾਈ ਲਾ ਕੇ ਰੱਖੀਂ ਤੂੰ ਯਾਰੀਆਂ।
ਤੇ ਦੋਸਤੋ, ਕੁਝ ਨਹੀਂ ਇਹਨਾਂ ਗੱਲਾਂ ਵਿੱਚ। ਬਾਕੀ ਸਿਆਣੇ ਕਹਿੰਦੇ ਨੇ ਕਿ ਇੱਕ ਗੱਲ ਤਾਂ ਹੈਗੀ ਹੈ, ਜਿੰਨਾ ਕੋਈ ਕਿਸੇ ਨੂੰ ਭੰਡਦਾ ਹੈ, ਜਿੰਨਾ ਕਿਸੇ ਨੂੰ ਕੋਈ ਬੁਰਾ ਕਹਿੰਦਾ ਹੈ, ਹੋ ਸਕਦਾ ਕੋਈ ਉਹਦੇ ਮਾੜੇ ਮੋਟੇ ਕੀਤੇ ਪਾਪ ਵੀ ਕੱਟੇ ਜਾਂਦੇ ਨੇ। ਇਹ ਵੀ ਸੱਚ ਸਿਆਣੇ ਸੰਤ ਮਹਾਤਮਾ ਦੱਸਦੇ ਨੇ। ਸੋ ਗੱਲ ਸਪਸ਼ਟ ਕਰੋ, ਸਿੱਧੀ ਕਰੋ, ਮੂੰਹ ਤੇ ਕਰੋ, ਤੇ ਐਂ ਜੇ ਕਰਕੇ ਵਜਾਉਣ ਵਾਲਾ ਉਹ ਚੀਜ਼ ਚੰਗੀ ਨਹੀਂ ਲੱਗਦੀ। ਬਾਕੀ ਸਭ ਸੁਖੀ ਰਹਿਣ, ਪਰਮਾਤਮਾ ਸੁੱਖ ਰੱਖੇ।